ਹੀ ਇਸ ਤਰ੍ਹਾਂ ਦਾ ਬਣ ਗਿਆ। ਸੋ ਆਓ ਪਿਆਰਿਓ, ਮਾਂ ਦਾ ਸਫ਼ਰ ਧੀ ਤੋਂ ਸ਼ੁਰੂ ਹੁੰਦਾ। ਉਹ ਰਾਈਟਰ ਨੇ ਕੀ ਲਿਖਿਆ? ਉਹ ਕਹਿੰਦਾ ਜੀ, ਮਾਂ ਕਹਿੰਦੀ ਆ ਵੀ ਮੇਰੀ ਤਾਂ ਜ਼ਿੰਦਗੀ ਤਿੰਨ ਪੱਪਿਆਂ ਦੇ ਵਿੱਚ ਪਿਸ ਗਈ। ਤਿੰਨ ਪੱਪੇ। ਵੇਖੋ, ਇੱਕ ਪਾਸੇ ਮਾਂ ਬੜੀ ਵਿਲੱਖਣ ਤੇ ਬੜਾ ਕਮਾਲ ਦਾ ਰਿਸ਼ਤਾ, ਮਾਂ ਦਾ ਰੁਤਬਾ ਬੜਾ ਉੱਚਾ, ਤੇ ਉੱਥੇ ਦੂਸਰੀ ਸਾਈਡ ਜਦੋਂ ਵੇਖਦੇ ਆ, ਮਾਂ ਕਹਿੰਦੀ ਤਿੰਨ ਪੱਪੇ ਕਿਹੜੇ ਕਿਹੜੇ? ਪੱਪਾ ਪਿਤਾ, ਪੱਪਾ ਪਤੀ, ਪੱਪਾ ਪੁੱਤ। ਤਿੰਨ ਪੱਪੇ। ਕਹਿੰਦੇ ਜਦੋਂ ਮੈਂ ਸੰਸਾਰ ਤੇ ਆਈ, ਹੁਣ ਕਈ ਥਾਵਾਂ ਤੇ ਤੁਹਾਡੇ 'ਚ ਵੀ ਬੁਲਾਰੇ ਬੈਠੇ ਹੋਣਗੇ, ਪ੍ਰਚਾਰਕ ਬੈਠੇ ਹੋਣਗੇ, ਜਦੋਂ ਸ਼ਰਧਾਂਜਲੀ ਸਮਾਗਮ ਹੁੰਦਾ ਹੈ ਤੇ ਉਸ ਵੇਲੇ ਮੈਂ ਕਈ ਸੱਜਣ ਐਸੇ ਵੇਖੇ ਨੇ, ਬੋਲਦੇ ਸੁਣੇ ਨੇ, ਜਿਹੜੇ ਕਹਿੰਦੇ ਮਾਂ ਰੱਬ ਤੋਂ ਵੀ ਵੱਡਾ ਨਾਂ ਹੈ। ਵੈਸੇ ਇਹ ਬਚਨ ਮੰਨਣ ਯੋਗ ਨਹੀਂ, ਜਦੋਂ ਇਹਨੂੰ ਗੁਰਮੱਤ ਦੇ ਅਨੁਸਾਰ ਵਿਚਾਰ ਕਰਾਂਗੇ, ਸਭ ਤੋਂ ਵੱਡਾ ਤਾਂ ਰੱਬ ਹੈ, ਪ੍ਰਮਾਤਮਾ ਹੈ, ਉਹ ਤੋਂ ਬਾਅਦ ਧਰਤੀ ਮਾਂ ਹੈ, ਉਹ ਤੋਂ ਬਾਅਦ ਤੀਜੇ ਨੰਬਰ ਤੇ ਆਪਾਂ ਮਾਂ ਪਿਓ ਆ, ਚੌਥੇ ਨੰਬਰ ਤੇ ਪੰਜਾਬੀ ਬੋਲੀ ਮਾਂ ਬੋਲੀ ਹੈ ਸਾਡੀ। ਚਾਰ ਮਾਵਾਂ ਨੇ ਸਾਡੀਆਂ। ਕਿ ਇਹਨਾਂ ਨੂੰ ਤਰਤੀਬਵਾਰ ਜੇ ਵਿਸ਼ੇ ਮੁਤਾਬਕ ਖੋਲਾਂਗੇ ਸਮਾਂ ਚਾਹੀਦਾ, ਪਰ ਕਿਉਂਕਿ ਪ੍ਰਮਾਤਮਾ ਤੋਂ ਬਿਨਾਂ ਪੈਦਾਇਸ਼ ਨਹੀਂ ਸੰਸਾਰ ਦੀ, ਪ੍ਰਮਾਤਮਾ ਮਾਂ ਤਾਂ ਸਭ ਤੋਂ ਵੱਡੀ ਹੈ। ਦੂਸਰੀ ਗੱਲ, ਧਰਤੀ ਮਾਂ ਤੋਂ ਬਗੈਰ ਅਸੀਂ ਇੱਥੇ ਨਹੀਂ ਰਹਿ ਸਕਦੇ, ਨਾ ਸਾਨੂੰ ਜਲ ਪਾਣੀ ਮਿਲਣਾ ਹੈ, ਨਾ ਸਾਨੂੰ ਭੋਜਨ ਮਿਲਣਾ ਹੈ, ਨਾ ਸਾਨੂੰ ਹਵਾ ਮਿਲਣੀ ਹੈ। ਧਰਤੀ ਮਾਂ ਦੀ ਮਹਾਨਤਾ ਇਸ ਮਾਂ ਤੋਂ ਵੱਡੀ ਹੈ। ਕਦੇ ਅਸੀਂ ਧਰਤੀ ਮਾਂ ਵੱਲ ਖਿਆਲ ਹੀ ਨਹੀਂ ਕੀਤਾ। ਇਹ ਧਰਤੀ ਨੂੰ ਅਸੀਂ ਜ਼ਹਿਰਾਂ ਪਾ ਪਾ ਕੇ, ਗੰਦ ਪਾ ਪਾ ਕੇ ਗੰਦਾ ਕੀਤਾ ਹੋਇਆ ਹੈ। ਇਹ ਧਰਤੀ ਤੇ ਅਸੀਂ ਸਿਮਰਨ ਕਰਨਾ ਸੀ, ਨਾਮ ਜਪਣਾ ਸੀ, ਉਹਨੂੰ ਅਸੀਂ ਭੁੱਲ ਚੁੱਕੇ ਹਾਂ ਤਕਰੀਬਨ ਤਕਰੀਬਨ ਝੂਠੇ ਲਾਲਚਾਂ ਦੇ ਵਿੱਚ, ਦੌੜ ਭੱਜ ਦੇ ਵਿੱਚ। ਗੁਰਮੁਖੋ, ਅਸੀਂ ਖਾਲੀ ਲਿਫਾਫੇ ਨਹੀਂ ਬਣਨਾ, ਅਸੀਂ ਗੁਣਾਂ ਦੇ ਨਾਲ ਭਰਪੂਰ ਮਨੁੱਖ ਬਣਨ ਵਾਸਤੇ ਸੰਸਾਰ ਤੇ ਆਏ ਹਾਂ। ਤਾਂ ਤੀਸਰੀ ਮਾਂ ਇਹ ਜੱਗ ਜਨਨੀ ਮਾਂ ਹੈ, ਚੌਥੀ ਪੰਜਾਬੀ ਮਾਂ ਬੋਲੀ ਹੈ। ਤੇ ਉਹ ਤਿੰਨ ਪੱਪੇ ਕਿਹੜੇ ਕਿਹੜੇ? ਜਦੋਂ ਹੁਣ ਅਸੀਂ ਕਹਿੰਦੇ ਰੱਬ ਤੋਂ ਵੱਡਾ ਨਾਂ ਹੈ, ਤਾਂ ਮੈਂ ਇੱਕ ਕੁਐਸਚਨ ਕਰਦਾ ਹੁੰਨਾ, ਜੇ ਮਾਂ ਰੱਬ ਤੋਂ ਵੱਡਾ ਨਾਂ ਹੈ ਤਾਂ ਫਿਰ ਮਾਂ ਨੂੰ ਟੈਸਟ ਕਰਨ ਵਾਲੀਆਂ ਮਸ਼ੀਨਾਂ ਕਿਉਂ ਚਲਾਈਆਂ ਗਈਆਂ? ਸਾਡੇ ਘਰੇ ਤਾਂ ਰੱਬ ਆ ਰਿਹਾ ਹੈ। ਜਦੋਂ ਪਹਿਲਾ ਬੱਚਾ ਲੈਣਾ, ਜਿਹੜੇ ਰਸੂਖਦਾਰ ਲੋਕ ਨੇ, ਜਿਨ੍ਹਾਂ ਦੀ ਸਰਕਾਰੇ ਦਰਬਾਰੇ ਪਹੁੰਚ ਹੈ, ਪਹਿਲਾ ਬੱਚਾ ਚੈੱਕ ਕਿਉਂ ਕਰਾਇਆ ਜਾਂਦਾ ਹੈ? ਸਾਡੇ ਘਰੇ ਰੱਬ ਮਾਂ ਨਾ ਆ ਜਾਵੇ ਕਿਤੇ, ਸਾਨੂੰ ਲੜਕਾ ਚਾਹੀਦਾ ਹੈ। ਨੂੰਹ ਬੜੀ ਸੋਹਣੀ ਹੋਵੇ ਤੇ ਲੜਕੇ ਦੀ ਲੜਕੀ ਦੀ ਸਾਨੂੰ ਲੋੜ ਨਹੀਂ। ਜੇ ਰੱਬ ਜੇ ਜੇ ਮਾਂ ਰੱਬ ਤੋਂ ਵੱਡਾ ਨਾਂ ਹੈ, ਫਿਰ ਟੈਸਟ ਕਿਉਂ ਕਰਾਏ ਜਾਂਦੇ ਨੇ? ਹਸਪਤਾਲਾਂ 'ਚ ਇਹ ਕਿਉਂ ਲਿਖ ਕੇ ਲਾਇਆ ਗਿਆ ਵੀ ਜੇ ਕੋਈ ਭਰੂਣ ਚੈੱਕ ਕਰਾਵੇਗਾ ਉਹਨੂੰ ਦਸ ਸਾਲ ਦੀ ਸਜ਼ਾ ਹੋਵੇਗੀ? ਸਮਝ ਲਿਆ ਅਸੀਂ ਰੱਬ ਨੂੰ, ਅਸੀਂ ਰੱਬ ਦੀ ਕਦਰ ਕੀਤੀ। ਜੇ ਕਿਸ ਘਰ ਦੇ ਵਿੱਚ ਤਿੰਨ ਧੀਆਂ ਜਨਮ ਲੈ ਲੈਣ ਤੇ ਉਸੇ ਘਰ ਵਿੱਚ ਰੱਬ ਬੈਠਾ, ਜਿਹੜੀ ਸੱਸ ਤੇ ਉਹ ਕਹਿੰਦੀ ਹੈ ਇਹ ਨੂੰਹ ਨੂੰ ਮੈਂ ਛੱਡਣਾ, ਤਲਾਕ ਲੈਣਾ, ਇਹ ਤਾਂ ਧੀਆਂ ਨੂੰ ਜਨਮ ਦਿੰਦੀ ਹੈ, ਮੈਂ ਤਾਂ ਵਿਆਹ ਹੋਰ ਕਰਾਉਣਾ ਆਪਣੇ ਬੇਟੇ ਦਾ। ਤੇ ਫਿਰ ਤੁਹਾਡੇ ਘਰੇ ਤਾਂ ਤਿੰਨ ਰੱਬ ਆ ਗਏ, ਤੁਹਾਨੂੰ ਖੁਸ਼ ਹੋਣਾ ਚਾਹੀਦਾ ਸੀ। ਕਿਤੇ ਅਸੀਂ ਝੂਠ ਤਾਂ ਨਹੀਂ ਬੋਲ ਰਹੇ?
ਸਟੇਜਾਂ ਤੋਂ ਅਸੀਂ ਝੂਠੀਆਂ ਸ਼ਰਧਾਂਜਲੀਆਂ ਤਾਂ ਨਹੀਂ ਦੇ ਰਹੇ। ਜੋ ਰੱਬ ਮਾਂ ਦੀ ਕਦਰ ਕਰਨੀ ਸੀ ਉਹ ਸਾਡੇ ਅੰਦਰ ਹੈ ਨਹੀਂ, ਅਸੀਂ ਭੁੱਲ ਚੁੱਕੇ ਹਾਂ ਇਹਨਾਂ ਕਦਰਾਂ ਕੀਮਤਾਂ ਨੂੰ। ਸੋ ਕਹਿੰਦੀ ਜਦੋਂ ਮੈਂ ਸੰਸਾਰ ਤੇ ਆਈ ਪਹਿਲੇ ਪੱਪੇ ਵਿੱਚ ਪਿਸ ਗਈ। ਜਦੋਂ ਸੁਨੇਹਾ ਆਇਆ ਮੇਰੇ ਘਰ, ਮੇਰੇ ਪਿਤਾ ਨੂੰ ਪਤਾ ਲੱਗਿਆ ਵੀ ਮੇਰੇ ਘਰ ਧੀ ਆਈ ਹੈ, ਮੇਰਾ ਪਿਤਾ ਨਿਰਾਸ਼ ਹੋ ਗਿਆ, ਹਾਏ ਧੀ ਆਈ ਹੈ, ਪੁੱਤ ਜੰਮਣਾ ਸੀ। ਮੇਰੇ ਪਿਓ ਨੇ ਨਾਰਾਜ਼ਗੀ ਜਤਾਈ। ਮੇਰਾ ਪਿਓ, ਇਹ ਸੱਚ ਹੈ, ਕੌੜਾ ਸੱਚ ਹੈ, ਜਿਹਦੇ ਘਰੇ ਪਹਿਲੀ ਧੀ ਆਉਂਦੀ ਹੈ, ਦੋ ਧੀਆਂ ਆ ਗਈਆਂ, ਪਿਓ ਕਦੇ ਵੀ ਖੁਸ਼ ਨਹੀਂ ਹੁੰਦਾ, ਕਿਸੇ ਇੱਕ ਅੱਧੇ ਨੂੰ ਛੱਡ ਦੇਵਾਂ ਵੱਖਰੀ ਗੱਲ ਹੈ। ਪਿਓ ਕਹਿੰਦਾ ਮੇਰੇ ਘਰ ਧੀ ਕਿਉਂ ਆਈ ਹੈ, ਧੀ ਨੂੰ ਜਨਮ ਦਿੱਤਾ ਹੈ, ਨਹੀਂ ਸੀ ਆਉਣੀ ਚਾਹੀਦੀ। ਮੇਰੇ ਪਿਓ ਨੇ ਮੱਥੇ ਵੱਟ ਪਾਇਆ, ਮੇਰਾ ਪਿਓ ਖੁਸ਼ ਨਹੀਂ ਹੋਇਆ ਮੇਰੇ ਆਉਣ ਤੇ। ਦੂਸਰਾ ਪੱਪਾ ਮੇਰਾ ਪਤੀ। ਮੇਰੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਆਖਿਆ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਕਹਿੰਦੇ ਗੁਰੂ ਮਹਾਰਾਜ ਨੇ ਸਾਨੂੰ ਬਰਾਬਰਤਾ ਦਿੱਤੀ ਸੀ, ਇੱਕ ਦੂਜੇ ਨੂੰ ਸਮਝਣ ਦਾ ਰਿਸ਼ਤਾ ਬਣਾਇਆ ਸੀ। ਪਤਨੀ ਪਤੀ ਨੂੰ ਸਮਝੇ, ਪਤੀ ਪਤਨੀ ਨੂੰ ਸਮਝੇ, ਪ੍ਰਮਾਤਮਾ ਵਰਗਾ ਇਹ ਰਿਸ਼ਤਾ ਹੈ, ਇਹਨੂੰ ਚੰਗੀ ਤਰ੍ਹਾਂ ਨਿਭਾਉਣਾ ਸੀ। ਪਰ ਕਹਿੰਦੇ ਮੈਨੂੰ ਪਤੀ ਨੇ ਪੈਰ ਦੀ ਜੁੱਤੀ ਬਣਾ ਕੇ ਰੱਖਿਆ, ਤੂੰ ਤਾਂ ਮੇਰੀ ਕੰਮ ਕਰਨ ਵਾਲੀ ਮਸ਼ੀਨ ਹੈ, ਮੈਂ ਤੈਨੂੰ ਜੋ ਆਖਾਂ, ਜੇ ਅੱਗੋਂ ਤੂੰ ਆਖਿਆ ਮੈਂ ਨਹੀਂ ਕਰਦੀ ਤਾਂ ਤੈਨੂੰ ਮਾਰ ਪਵੇਗੀ, ਤੈਨੂੰ ਕੁੱਟ ਪਵੇਗੀ, ਚੱਲ ਜਾ ਆਪਣੇ ਪੇਕੇ, ਕਿਹੋ ਜਿਹੀ ਐ ਤੂੰ। ਤਾਂ ਕਹਿੰਦੀ ਮੈਨੂੰ ਪਤੀ ਨੇ ਪੀਸਿਆ, ਪਤੀ ਨੇ ਮੈਨੂੰ ਸਮਝਿਆ ਨਹੀਂ, ਤੇ ਪਤੀ ਨੇ ਮੈਨੂੰ ਕੁੱਟਿਆ, ਮਾਰਿਆ, ਲਤਾੜਿਆ। ਹਾਂ, ਇਹ ਸਾਰੇ ਪਾਸੇ ਨਹੀਂ ਗੱਲ ਢੁਕਦੀ, ਇਹ ਇਹ ਵਿਸ਼ਾ ਵੀ ਸਮਾਂ ਮੰਗਦਾ ਹੈ। ਤੇ ਜਿੱਥੇ ਪਤੀ ਸਹੀ ਹੈ ਉਹ ਉਹ ਵੀ ਵਡਭਾਗਾ ਹੈ, ਜਿੱਥੇ ਪਤਨੀ ਸਹੀ ਹੈ ਉਹ ਵੀ ਵਡਭਾਗਾ ਹੈ। ਪਰ ਜੇ ਪਤਨੀ ਗਲਤੀ ਕਰਦੀ ਹੈ ਉਹਦੀ ਵੀ ਮਾੜੀ ਗੱਲ ਹੈ, ਜੇ ਪਤੀ ਗਲਤੀ ਕਰਦਾ ਉਹਦੀ ਵੀ ਮਾੜੀ ਗੱਲ ਹੈ। ਇਹਨੂੰ ਬੜਾ ਧਿਆਨ ਪੂਰਵਕ ਰਿਸ਼ਤਿਆਂ ਨੂੰ ਨਿਭਾਉਣਾ ਪੈਂਦਾ ਹੈ, ਸਾਵਧਾਨੀ ਜੀ ਨਾਲ ਨਿਭਾਉਣਾ ਪੈਂਦਾ ਹੈ। ਤੇ ਝੁਕ ਜਿਆ ਕਰੋ, ਝੁਕ ਜਿਆ ਕਰੋ, ਰਿਸ਼ਤੇ ਵਧੀਆ ਨਿਭਦੇ ਨੇ। ਜੇ ਅੜੀ ਕਰਨ ਲੱਗ ਜਾਈਏ ਕਚਹਿਰੀਆਂ ਦੇ ਵਿੱਚ ਅੱਜ ਤਲਾਕਾਂ ਦੇ ਫਿਰ ਗੁਰਮੁਖੋ ਉੱਥੇ ਵਕੀਲ ਕਰਨੇ ਪੈਂਦੇ ਨੇ, ਉੱਥੇ ਬੜਾ ਕੁਛ ਕਰਨਾ ਪੈਂਦਾ, ਦੋਨੇ ਪਾਸਿਆਂ ਦੀ ਇੱਜ਼ਤ ਉੱਡਦੀ ਹੈ। ਥੋੜ੍ਹਾ ਜਿਹਾ ਝੁਕਣ ਨਾਲ ਗੱਲ ਨਿਬੜ ਜਾਂਦੀ ਹੈ। ਝੁਕੀਏ ਤੇ ਆਪਣੇ ਘਰ ਦੀ ਗੱਲ ਬਹੁਤੀ ਬਾਹਰ ਨਾ ਕਰਿਆ ਕਰੋ, ਆਪਣੇ ਅੰਦਰ ਹੀ ਨਿਬੇੜ ਲਿਆ ਕਰੋ, ਕਿਉਂਕਿ ਲੋਕ ਪਾਣੀ ਦੀ ਬਾਲਟੀ ਘੱਟ ਰੱਖਦੇ ਨੇ, ਪੈਟਰੋਲ ਜ਼ਿਆਦਾ ਰੱਖਦੇ ਨੇ। ਘਰ ਫੂਕ ਤਮਾਸ਼ਾ ਵੇਖਦੇ ਨੇ, ਕਿਉਂ ਆਪਣੀ ਇੱਜ਼ਤ ਲੋਕਾਂ ਦੇ ਵਿੱਚ ਉਡਾਈਏ। ਤਾਂ ਦੂਸਰਾ ਪੱਪਾ ਪਤੀ ਤੇ ਤੀਸਰਾ ਪੱਪਾ ਪੁੱਤ। ਤੇ ਕਹਿੰਦੇ ਜਦੋਂ ਪੁੱਤ ਹੋਇਆ ਤੇ ਉਸ ਵੇਲੇ ਪੁੱਤ ਨੂੰ ਜੰਮਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਤੇ ਉਹਦੇ ਤੋਂ ਬਾਅਦ ਘਰ ਵਿੱਚ ਨੂੰਹ ਰਾਣੀ ਆਈ। ਕਿਤੇ ਕਿਤੇ ਇਤਫਾਕ ਹੈ, ਕਿਤੇ ਕਿਤੇ ਪਿਆਰ ਹੈ, ਪਰ ਜ਼ਿਆਦਾਤਰ ਫਿਰ ਨੂੰਹ ਨੇ ਪੁੱਤ ਦੇ ਕੰਨ ਭਰੇ। ਕਹਿੰਦੇ ਆ ਤੇਰੇ ਮਾਂ ਪਿਓ, ਤੂੰ ਤਾਂ ਦਫ਼ਤਰ ਜਾਂਦਾ, ਦਿਨ ਰਾਤ ਕਮਾਈਆਂ ਕਰਦਾ, ਤੇਰੇ ਮਾਂ ਪਿਓ ਬੈਠੇ ਮੰਜੀਆਂ ਤੋੜਦੇ ਨੇ ਤੇ ਇਹ ਵਿਹਲੇ ਬੈਠੇ ਖਾਂਦੇ ਨੇ, ਮੈਥੋਂ ਨਹੀਂ ਇਹਨਾਂ ਦੀਆਂ ਪਕਾਈਆਂ ਜਾਂਦੀਆਂ। ਤੇ ਪੁੱਤ ਫਿਰ ਕਹਿੰਦੇ ਘਰ ਵਾਲੀ ਦੇ ਪਿੱਛੇ ਲੱਗ ਕੇ, ਜੋਰਾਂ ਦਾ ਆਖਿਆ ਪੁਰਖ ਕਮਾਵਦੇ ਸੇ ਅਪਵਿੱਤ ਅਮੇਧ ਖਲਾ, ਕਾਮ ਵਿਆਪੇ ਕਸੁੱਧ ਨਰ ਸੇ ਜੋਰਾ ਪੁੱਛ ਚੱਲਾ।
ਕਹਿੰਦੇ ਫਿਰ ਉਹ ਬਾਸ਼ਨਾਵਾਂ ਦਾ ਮਾਰਿਆ ਘਰ ਵਾਲੀ ਦੇ ਪਿੱਛੇ ਲੱਗ ਕੇ ਮਾਂ ਪਿਓ ਦੇ ਪਰ ਉਪਕਾਰ ਵਿਸਾਰ ਕੇ ਮਾਂ ਪਿਓ ਨਾਲੋਂ ਵੱਖ ਹੋ ਜਾਂਦਾ। ਕਹਿੰਦੇ ਆਪਣੀਆਂ ਪਕਾਓ ਤੇ ਖਾਓ। ਕਹਿੰਦੇ ਫਿਰ ਪੁੱਤ ਵਾਲੇ ਜਿਹੜੇ ਦੁੱਖ ਸੀ, ਜਿਹੜੀਆਂ ਆਸਾਂ ਕੀਤੀਆਂ ਸੀ ਧੀਆਂ ਪੁੱਤਰਾਂ ਤੋਂ, ਉਹਦੇ ਵਿੱਚ ਪਿਸ ਗਈ। ਸੋ ਮਾਂ ਦਾ ਰਿਸ਼ਤਾ ਧੀ ਤੋਂ ਸ਼ੁਰੂ ਹੋ ਕੇ ਪਤਨੀ, ਪਤਨੀ ਤੋਂ ਸ਼ੁਰੂ ਹੋ ਕੇ ਗੁਰਮੁਖੋ ਮਾਂ, ਤੇ ਮਾਂ ਤੋਂ ਸ਼ੁਰੂ ਹੋ ਕੇ ਫਿਰ ਇਹ ਦਾਦੀ ਨਾਨੀ ਦਾ ਰਿਸ਼ਤਾ ਗ੍ਰਹਿਣ ਕਰਦੀ ਹੈ। ਬਹੁਤ ਲੰਮਾ ਰਿਸ਼ਤਾ ਹੈ, ਪਰ ਇਹਨੂੰ ਜਿਹੜੇ ਦੁੱਖਾਂ ਵਿੱਚੋਂ ਦੀ ਲੰਘਣਾ ਪੈਂਦਾ ਹੈ, ਜੋ ਸਮਾਜ ਦੇ ਵਿੱਚ ਅੱਜ ਆਪਾਂ ਵੇਖ ਰਹੇ ਹਾਂ, ਉਹ ਐਸਾ ਇਹਦੇ ਨਾਲ ਨਹੀਂ ਹੋਣਾ ਚਾਹੀਦਾ ਸੀ। ਸਭ ਤੋਂ ਵੱਡਾ ਰੱਬ ਮਾਂ ਨੂੰ ਜਿਹੜਾ ਖਤਰਾ ਹੈ, ਉਹ ਇਹਨੂੰ ਆਪਣੀ ਪੱਤ ਦਾ ਤੇ ਇੱਜ਼ਤ ਦਾ ਖਤਰਾ ਹੈ। ਸਭ ਤੋਂ ਵੱਡਾ ਖਤਰਾ। ਹਰ ਕੋਈ ਮਾਂ ਪਿਓ ਸ਼ਾਇਦ ਧੀ ਤੋਂ ਨਾ ਘਬਰਾਵੇ, ਨਾ ਡਰੇ, ਪਰ ਮਾਂ ਪਿਓ ਨੂੰ ਹਰ ਵੇਲੇ ਡਰ ਇਹ ਸਤਾਉਂਦਾ ਹੈ, ਇਹ ਸੰਸਾਰ ਰਾਖਸ਼ਾਂ ਦਾ ਸੰਸਾਰ ਹੈ, ਪਤਾ ਨਹੀਂ ਕਿੱਥੇ ਮੇਰੀ ਧੀ ਦੀ ਪੱਤ, ਮੇਰੇ ਘਰ ਵਾਲੀ ਦੀ ਪੱਤ, ਕਿਉਂਕਿ।